ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੰਘ ਦਾਦੂ, ਤੁਸੀਂ ਦੇਖ ਰਹੇ ਹੋ RDN news. ਅਸੀਂ ਇਸ ਟਾਈਮ ਖੜੇ ਹਾਂ ਬਠਿੰਡਾ ਜ਼ਿਲ੍ਹੇ ਦੇ ਇਤਿਹਾਸਕ ਸ਼ਹਿਰ ਤਲਵੰਡੀ ਸਾਬੋ ਵਿਖੇ, ਦਮਦਮਾ ਸਾਹਿਬ ਵਿਖੇ। ਇੱਥੇ ਜਿੱਥੇ ਵਿਸਾਖੀ ਦਾ ਮੇਲਾ ਭਰਦਾ ਤੇਰਾਂ ਚੌਦਾਂ ਅਪ੍ਰੈਲ ਨੂੰ, ਉੱਥੇ ਹੀ ਪਹਿਲੀ ਵਾਰ ਅਸੀਂ ਦੇਖ ਰਹੇ ਹਾਂ ਕਿ ਘੋੜੇ ਘੋੜੀਆਂ ਬਹੁਤ ਵੱਡੀ ਕੀਮਤ ਦੇ ਵਿੱਚ ਆਏ ਹੋਏ ਨੇ, ਜਿਨ੍ਹਾਂ ਦੀਆਂ ਕਿ ਦੌੜਾਂ ਵੀ ਕਰਾਈਆਂ ਜਾਣੀਆਂ। ਤੇ ਆਪਾਂ ਇੱਥੋਂ ਦੇ ਪ੍ਰਬੰਧਕਾਂ ਨਾਲ ਕਰਦੇ ਹਾਂ ਗੱਲਬਾਤ, ਇਹਨਾਂ ਬਾਰੇ ਜਾਣਕਾਰੀ ਲੈਂਦੇ ਹਾਂ ਵੀ ਕਿਸ ਕੀ ਨਾ ਬਾਈ ਤੁਹਾਡਾ?
ਕੁਲਦੀਪ ਸਿੰਘ ਜੀ।
ਇਹ ਕਿਹੜੀ ਨਸਲ ਦਾ ਘੋੜਾ ਜੀ?
ਇਹ ਨੁਕਰਾ ਜੀ।
ਅੱਛਾ ਅੱਛਾ, ਇਹ ਕੀ ਕੀ ਕਰਤੱਵ ਦਿਖਾਉਂਦਾ ਹੈਗਾ ਇਹ?
ਕਰਤੱਵ ਮੱਥਾ ਟੇਕਦਾ ਜੀ, ਅੱਖ ਤੋਂ ਪੈ ਜਾਂਦਾ ਹੈ।
ਅੱਛਾ ਜੀ।
ਚੜਾ ਦਵਾਂ ਦੀ ਕੋਠੇ ਤੇ ਲੋ ਜੀ, ਗੱਲ ਕਰ ਘੋੜਾ ਲਾਉਣਾ ਔਖਾ ਜੀ।
ਅੱਛਾ ਅੱਛਾ, ਹੋਰ ਕੀ ਖਾਸੀਅਤ ਦੇ ਵਿੱਚ?
ਹਾਂ ਜੀ। ਖਾਸੀਅਤ ਸਿਆਣਾ ਬਹੁਤ ਹੈ ਜੀ, ਕਿਵੇਂ ਮਰਜ਼ੀ ਉਹ ਕਰੀ ਜਾਓ, ਵਿਆਹਾਂ ਸ਼ਾਦੀਆਂ 'ਚ ਕੁਛ ਨਹੀਂ ਕਹਿੰਦਾ।
ਅੱਛਾ ਅੱਛਾ।
ਹੂੰ।
ਲੈ ਜਾ, ਲੈ ਜਾ, ਲੈ ਜਾ। ਹਾਏ ਹਾਏ, ਕੀ ਬਾਤ ਹੈ! ਤਾੜੀ ਮਾਰਦਾ ਕਰੋ, ਮੁੰਡੇ ਦਾ ਹੌਸਲਾ ਵਧਾਈ ਵਧਾਇਆ ਕਰੋ।
ਠੀਕ ਹੈ, ਕੋਈ ਨਹੀਂ।
ਹਾਂਜੀ, ਇੱਕ ਬਾਈ ਜੀ ਨੂੰ ਮਿਲਦੇ ਆ, ਨਾਲੇ ਘੋੜੇ ਨਸਲ ਜਾਣਦੇ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ।
ਜੀ ਕੁਲਦੀਪ ਸਿੰਘ ਜੀ।
ਕੀ ਨਾਮ ਹੈ ਜੀ ਤੁਹਾਡਾ? ਕਿਹੜਾ ਪਿੰਡ ਹੈ?
ਸੰਘਾ ਜੀ।
ਇਹ ਘੋ- ਘੋੜਾ ਤੁਸੀਂ ਲਿਆਂਦਾ ਜੀ, ਇਹਦੀ ਕਿਹੜੀ ਮਤਲਬ ਨਸਲ ਹੈ, ਕੀ ਨਾਮ ਹੈ?
ਇਹ ਨੁਕਰਾ ਬਰੀਡ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਕਿੰਨੀ ਕੀਮਤ ਆ ਬਾਈ ਜੀ ਇਹਦੀ?
ਇਹਦੀ ਕੀਮਤ ਤਾਂ ਜੀ ਕੁਛ ਕਹਿ ਨਹੀਂ ਸਕਦੇ ਆਪਾਂ, ਨਹੀਂ ਵੇਚਣਾ ਵੀਰ ਜੀ, ਘਰ ਹੀ ਰੱਖਾਂਗੇ।
ਅੱਛਾ ਅੱਛਾ, ਕੋਈ ਅੰਦਾਜ਼ਾ ਤਾਂ ਹੋਊਗਾ ਜੀ।
ਹਾਂਜੀ। ਨਹੀਂ ਜੀ, ਕੋਈ ਅੰਦਾਜ਼ੇ ਨਹੀਂ। ਹਾਂਜੀ।
ਇਹ ਸ਼ੌਂਕ ਹੈ ਤੁਹਾਨੂੰ ਰੱਖਣ ਦਾ ਜਾਂ ਵਪਾਰ ਵਾਸਤੇ ਰੱਖੇ ਨੇ?
ਹਾਂ, ਸ਼ੌ ਨਹੀਂ, ਸ਼ੌਂਕ ਹੀ ਹੈ ਜੀ, ਵਪਾਰ ਵੀ ਕਰਦੇ ਆ, ਘਰੇ ਆਇਆ ਜਾਨਵਰ ਹੋਰ ਪੰਜ।
ਅੱਛਾ ਅੱਛਾ। ਕਿਸ ਤਰ੍ਹਾਂ ਧੰਦਾ ਵੀਰ ਜੀ ਇਹ, ਮਤਲਬ ਵਪਾਰ ਕਾਮਯਾਬ ਹੈ ਜਾਂ ਨਹੀਂ?
ਨਹੀਂ, ਬਹੁਤ ਵਧੀਆ ਜੀ, ਆਪਾਂ ਜੇ ਮਿਹਨਤ ਕਰੀਏ, ਸ਼ੌਂਕ ਨਾਲ ਇਹਨਾਂ ਨੂੰ ਸਾਂਭੀਏ ਤਾਂ ਬਹੁਤ ਲਾਹੇਵੰਦ ਹੁੰਦਾ ਵੀਰ ਜੀ।
ਜੇ ਆਪਾਂ ਲਾਈਏ ਵੀ ਜਿਵੇਂ ਹੁਣ ਦਸ ਦਸ ਵੀਹ ਵੀਹ ਕਿੱਲਿਆਂ ਵਾਲੇ ਰੱਖਦੇ ਨੇ, ਤਾਂ ਕੋਈ ਛੋਟਾ ਜ਼ਿਮੀਂਦਾਰ ਵੀ ਨਹੀਂ ਰੱਖ ਸਕਦਾ ਕਿ ਉਹਨਾਂ ਦੀ ਪਹੁੰਚ ਤੋਂ ਬਾਹਰ ਨੇ ਇਹ?
ਹਾਂਜੀ ਹਾਂਜੀ। ਨਹੀਂ, ਰੱਖ ਸਕਦਾ ਜੀ ਕੋਈ ਵੀ, ਜਿਵੇਂ ਨਵਾਂ ਕਿਸੇ ਨੇ ਸ਼ੁਰੂ ਕਰਨਾ, ਉਹ ਜਿਵੇਂ ਘੱਟ ਰੇਟ ਵਾਲੀ ਘੋੜੀ ਤੋਂ ਗੱਭਣ ਘੋੜੀ ਲੈ ਸਕਦਾ, ਉਹ ਤੋਂ ਸ਼ੁਰੂ ਕਰ ਸਕਦਾ।
ਅੱਛਾ ਅੱਛਾ। ਇਹ ਕਿੰਨੇ ਚਿਰ ਦਾ ਬੱਚਾ ਇਹ?
ਇਹ ਜੀ ਸਾਢੇ ਤਿੰਨ ਸਾਲ ਦਾ ਹੋ ਗਿਆ ਜੀ।
ਅੱਛਾ ਅੱਛਾ।
ਹਾਂਜੀ।
ਇਹ ਤੁਸੀਂ ਘਰ ਦਾ ਜਾਂ ਲੈ ਕੇ ਆਏ ਸੀ?
ਇਹ ਘਰ ਦਾ ਹੀ ਹੈ ਜੀ।
ਅੱਛਾ ਅੱਛਾ।
ਹਾਂਜੀ।
ਕੋਈ ਦੌੜ ਵਗੈਰਾ 'ਚ ਵੀ ਲੈ ਕੇ ਗਏ ਇਸ ਨੂੰ?
ਨਹੀਂ ਜੀ, ਦੌੜ ਵਗੈਰਾ ਨਹੀਂ, ਬਸ ਕ੍ਰੋਸਿੰਗ ਵਾਸਤੇ ਰੱਖਿਆ ਘਰੇ।
ਇਹ ਤੁਸੀਂ ਊਂ ਲਿਆਏ ਹੋ ਦਿਖਾਉਣ ਵਾਸਤੇ, ਵੇਚਣ ਵਾਸਤੇ ਲੈ ਕੇ ਆਏ?
ਹਾਂ, ਦਿਖਾਉਣ ਨਹੀਂ ਨਹੀਂ ਦਿਖਾਉਣ ਵਾਸਤੇ ਲੈ ਕੇ ਆਏ ਹਾਂ।
ਠੀਕ ਹੈ।
ਬਾਈ ਜੀ, ਅਸੀਂ ਪਿੰਡ ਵਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ? ਕੀ ਨਾਮ ਹੈ ਤੁਹਾਡਾ?
ਅਮਨਦੀਪ ਆ ਜੀ।
ਇਹ ਤੁਸੀਂ ਇਹ, ਅ, ਕਿਸ ਕਿਸ ਨਸਲ ਦੇ ਘੋੜੇ ਲੈ ਕੇ ਆਏ ਹੋ?
ਆਪਾਂ ਜੀ ਇੱਥੇ ਹੁਣ ਇਕੱਲਾ ਨੁਕਰਾ ਘੋੜਾ ਲੈ ਕੇ ਆਂਦਾ ਜੀ, ਤੇ ਘਰੇ ਆਪਣੇ ਕੋਲੇ ਮਾਰਵਾੜੀ ਘੋੜੀਆਂ, ਨੁਕਰੀਆਂ ਘੋੜੀਆਂ ਵੀ ਕਾਫੀ ਹੈ।
ਇਹ ਤੁਸੀਂ ਦੌੜ ਵਗੈਰਾ ਵੀ ਲਵਾਉਣੇ ਇਹਨਾਂ ਦੀ?
ਨਹੀਂ ਜੀ ਨਹੀਂ, ਇਹ ਆਪਣੇ ਮਤਲਬ ਕਿ ਬਰੀਡਿੰਗ ਵਾਸਤੇ ਆ, ਆਸਟ੍ਰੇਲੀਅਨ ਹੈ, ਤਿਆਰ ਕੀਤੇ ਗਏ ਘੋੜੀਆਂ ਮੇਟ ਕਰਵਾਉਣ ਵਾਸਤੇ।
ਅੱਛਾ ਜੀ।
ਜੀ ਬਾਈ।
ਕਿੰਨੀ ਕੁ ਦੂਰ ਦੇ ਲੋਕ ਆਉਂਦੇ ਘੋੜੀਆਂ ਲੈ ਕੇ ਤੁਹਾਡੇ ਕੋਲੇ ਫਿਰ?
ਕਾਫੀ ਵਾਰ ਤੇ ਆ ਜਾਂਦੇ ਜੀ, ਇਹ ਤਾਂ ਕੋਈ ਪਤਾ ਨਹੀਂ ਕਦੋਂ ਕਿੱਥੋਂ ਆ ਜਾਣੀ ਘੋੜੀ ਦਾ ਕੋਈ ਪਤਾ ਨਹੀਂ ਹੈ ਜੀ। ਹਾਂਜੀ। ਕਾ ਮਤਲਬ ਕਿ ਜਿਵੇਂ ਹੁਣ ਕਈ ਬੰਦੇ ਯੂਪੀ ਤੋਂ ਵੀ ਫੋਨ ਆਈ ਜਾਂਦੇ ਆ ਵੀ ਮੀਟ ਲਈ, ਕੋਈ ਫੀਸ ਦਾ ਮਾਰਾ ਕਰਦਾ, ਕੋਈ ਕਿਵੇਂ ਵੀ ਥੋੜ੍ਹਾ ਕਿਰਾਇਆ ਵੱਧ ਪੈਂਦਾ ਗਾ, ਇਸੇ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ। ਬਾਕੀ ਆਪਾਂ ਸਾਰਿਆਂ ਨੂੰ ਇਹ ਕਹੀਦਾ ਵਾ ਵੀ ਕੋਈ ਤੁਸੀਂ ਫੀਸ ਦਾ ਨਾ ਕਰਿਓ, ਕੋਈ ਚੱਕਰ ਨਹੀਂ, ਆਪਾਂ ਫੀਸ ਘੱਟ ਕਰ ਦਾਂਗੇ, ਤੁਸੀਂ ਆਓ ਜਦੋਂ ਮਰਜ਼ੀ, welcome ਹੈ।
ਹੁਣ ਬਾਈ ਜੀ ਤੁਸੀਂ ਦੱਸਿਆ ਵੀ ਲੰਮੇ ਟਾਈਮ ਤੁਸੀਂ ਰੱਖਣਾ, ਪਹਿਲਾਂ ਹੀ ਤੁਹਾਡਾ ਕੋਟਕਪੂਰਾ ਜਿਹੜਾ ਇਹ ਫਰੀਦਕੋਟ ਦੱਸਿਆ ਤੁਸੀਂ, ਮੁਕਤਸਰ, ਇਹ ਏਰੀਆ ਪਹਿਲੇ ਹੀ ਘੋੜੇ ਰੱਖਣ ਦੇ ਮਸ਼ਹੂਰ ਆ ਬਹੁਤ ਜ਼ਿਆਦਾ।
ਹਾਂ ਹਾਂਜੀ ਹਾਂਜੀ, ਇਹ ਤਾਂ ਹੈ ਹੀ।
ਤਾਂ ਇਹ ਕਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਜਿਵੇਂ ਕਿ ਹੈ ਕਮਾਈ ਦਾ ਸਾਧਨ ਇਹ ਚੰਗਾ ਗਾ?
ਬਹੁਤ ਵਧੀਆ ਜੀ, ਸਾਧਨ ਵਧੀਆ ਗਾ। ਜੇ ਬੰਦੇ ਨੇ ਕਿਸੇ ਨੇ ਕੰਮ ਸ਼ੌਂਕ ਨਾਲ ਕਰਨਾ ਤੇ ਬਹੁਤ ਵਧੀਆ, ਕੋਈ ਮਾੜਾ ਕੰਮ ਨਹੀਂ ਗਾ ਇਹ। ਇਹਦੇ ਇਹਦੇ ਲਾਈਨ ਦੇ ਵਿੱਚ ਆਊਗਾ ਬੰਦਾ, ਸਾਰੇ ਨਸ਼ਿਆਂ ਤੋਂ ਬ- ਬਚਦੇ ਆ, ਹਰੇਕ ਕੰਮ ਦੇ ਵਿੱਚੋਂ, ਮਾੜੇ ਕੰਮ ਚੋਂ ਬਚਦਾ, ਇਹਦੇ ਘੋੜਿਆਂ 'ਚ ਧਿਆਨ ਰੱਖਦਾ ਗਾ ਵੱਧ। ਬਾਕੀ ਕੋਈ ਵੀ ਕੰਮ ਆ, ਜੇ ਆਪਾਂ ਇਕੱਲਾ ਇਹ ਸੋਚ ਕੇ ਵੀ ਆਪਾਂ ਇਹ ਤੋਂ ਨਫਾ ਹੀ ਲੈਣਾ ਗਾ, ਇਹ ਸੋਚ ਕੇ ਨਹੀਂ ਕੰਮ ਕੋਈ ਵੀ ਕੀਤਾ ਜਾਂਦਾ ਗਾ। ਪਹਿਲਾਂ ਸ਼ੌਂਕ, ਫਿਰ ਉਹਦੇ ਬਾਅਦ ਦੇ ਵਿੱਚ ਹੌਲੀ ਹੌਲੀ ਕਮਾਈ ਦਾ ਸਾਧਨ ਬਣਦਾ ਜੀ। ਪਹਿਲਾਂ ਸ਼ੌਂਕ ਨੇ ਪਾਲਣੇ ਪੈਂਦੇ ਆ।
ਤੁਹਾਡਾ ਤੁਹਾਡਾ ਕਹਿਣ ਦਾ ਭਾਵ ਮਿਹਨਤ ਬਹੁਤ ਭਾਲਦੇ ਆ ਇਹ।
ਮਿਹਨਤ ਤਾਂ ਹਰ ਚੀਜ਼ ਹੀ ਪਲਦੀ, ਕਿਹੜੀ ਚੀਜ਼ ਹੈ ਜਿਹੜੀ ਨਹੀਂ ਪਲਦੀ? ਆਪਾਂ ਫਸਲ 'ਤੇ ਵੀ ਕਰਦੇ ਹਾਂ, ਕਿੰਨੀ ਮਿਹਨਤ ਕਰਕੇ ਫਿਰ ਹੀ ਆਪਾਂ ਦਾਣੇ ਲਿਆਉਂਦੇ ਘਰੇ।
ਨਹੀਂ, ਤੁਹਾਡੀਆਂ ਗੱਲਾਂ ਮੁਤਾਬਕ ਇਸ ਤਰ੍ਹਾਂ ਲੱਗ ਰਿਹਾ ਵੀ ਫਸਲ ਨਾਲੋਂ ਮਿਹਨਤ ਜ਼ਿਆਦਾ ਭਾਲਦੇ ਆ ਇਹ।
ਹਾਂਜੀ। ਨਹੀਂ, ਫਸਲ ਨਾਲੋਂ ਜ਼ਿਆਦਾ ਤਾਂ ਨਹੀਂ ਕਹਿ ਸਕਦੇ ਕਿ ਫਸਲ ਦੇ ਵਿੱਚ ਤਾਂ ਹੁਣ ਦਿਨ ਭਰ ਰਾਤ ਤੁਰੇ ਫਿਰਦੇ ਇਹਨਾਂ ਨੂੰ ਤਾਂ ਸਾਰਾ ਦਿਨ ਦੇ ਵਿੱਚ ਮਤਲਬ ਆਪਾਂ ਤਿੰਨ ਟਾਈਮ ਹੀ ਵੇਖਣਾ ਗਾ, ਤਿੰਨ ਟਾਈਮ ਪੱਠੇ ਪਾਉਣੇ ਆ, ਦਾਣਾ ਕਰਨਾ।
ਅਤੇ ਖੁਰਾਕ ਕਿਸ ਤਰ੍ਹਾਂ ਦੀ ਇਹਨਾਂ ਨੂੰ ਅ, ਦਿੰਦੇ- ਦੇ ਰਹੇ ਹੋ ਤੁਸੀਂ?
ਖੁਰਾਕ ਦੇ ਵਿੱਚ ਹੀ ਆਪਾਂ ਇਹਨਾਂ ਨੂੰ ਜਵੀਂ, ਜਿਉਂ, ਛੋਲੇ, ਚੋਕਰ ਆ ਜਾਂਦਾ ਜੀ ਵਿੱਚ, ਸਿਆਲਾਂ ਦੇ ਵਿੱਚ ਬਾਜਰਾ ਵਗੈਰਾ ਪਾਉਣੇ ਨਾਲ ਹੀ, ਇਹੋ ਜਿਹੀਆਂ ਖੁਰਾਕਾਂ, ਬਾਕੀ ਮਲਟੀ ਸਟਾਰ ਵਗੈਰਾ ਕੋਈ ਪਾਊਡਰ ਜਿਹੜੇ ਵੀ ਆਪਾਂ ਦੇਣੇ ਇਹਨਾਂ ਨੂੰ।
ਇਹਨੂੰ ਮੈਡੀਕਲ ਕਿਹਨਾਂ ਯੂਜ਼ ਕਰਨ ਦੇਣੇ ਪੈਂਦੇ ਕੋਈ?
ਨਹੀਂ, ਜੇ ਆਪਾਂ ਸਹੀ ਇਹਨਾਂ ਦਾ ਧਿਆਨ ਰੱਖਦੇ ਆ ਜੀ, ਖਾਣਾ ਪਾਣੀ ਸਹੀ ਟਾਈਮ ਤੇ ਦਿੰਦੇ ਆ, ਸਹੀ ਇਹਨਾਂ ਨੂੰ ਡੋਜ਼ ਦੇ ਵਿੱਚ ਦਿੰਦੇ ਆਪਾਂ ਤੇ ਸਫਾਈ ਵਾਲਾ ਦਿੰਦੇ, ਫਿਰ ਕੋਈ ਏਡੀ ਮੈਡੀਸਨ ਦੀ ਲੋੜ ਨਹੀਂ ਪੈਂਦੀ ਕਿ। ਬਾਕੀ ਜੇ ਆਪਾਂ ਧਿਆਨ ਹੀ ਨਹੀਂ ਦੇਣਾ ਫਿਰ ਮੈਡੀਸਨ ਦੀ ਲੋੜ ਆ ਜੀ।
ਇਹ ਤੁਸੀਂ ਦੱਸ ਰਹੇ ਹੋ ਬੱਚਾ ਆਪਣੇ ਘਰ ਦਾ ਹੀ ਹੈ ਜਾਂ ਤੁਸੀਂ ਲੈ ਕੇ ਆਉਂਦੇ ਸੀ?
ਇਹ ਜੀ ਆਪਾਂ ਪਰਚੇਜ ਕੀਤਾ ਸੀਗਾ ਜੀ, ਲਿਆ ਸੀਗਾ ਜੀ। ਇਹਦਾ ਪਿਓ ਆਹ ਜੀ ਆਪਣੇ ਕੋਲੇ ਪਵਨ, ਆਪਣੇ ਫਰੈਂਡ ਦਾ ਜੀ, ਅਸੀਂ ਇਕੱਠੇ ਪਾਰਟਨਰ ਆ ਜੀ। ਇਹਦਾ ਨਾਂ ਆਸਕਰ ਆ ਜੀ ਘੋੜੇ ਦਾ।
ਅੱਛਾ ਜੀ,
ਇਹ ਹਜੇ ਸਾਢੇ ਚਾਰਾਂ ਸਾਲਾਂ ਦਾ ਹੋਇਆ ਜੀ।
ਇਹ ਨਾਂ ਤੋਂ ਜਾਣਦੇ ਨਹੀਂ ਤੁਸੀਂ, ਨਾਂ ਲੈ ਕੇ ਬੁਲਾਉਣੇ ਜਦੋਂ?
ਹਾਂ, ਜਾਣਦੇ ਆ ਜੀ, ਸ਼ੁਰੂ ਛੋਟਾ ਹੁੰਦਾ ਹੀ ਨਾਂ ਰੱਖੇ ਵੇ ਇਹ।
ਉੱਪਰ ਬੈਠ ਕੇ ਵੀ ਦੌੜਾ ਦੌੜਾ ਲਵਾਉਣੇ ਫਿਰ ਪੂਰੀ?
ਹਾਂ ਹਾਂ, ਅਰੇਬੀਆ ਚੱਲ ਹਾਂਜੀ, ਤੋਰਦੇ ਇਹਨਾਂ ਨੂੰ ਜੀ ਜ਼ਰੂਰ ਆ, ਵਧੀਆ ਗੇੜੇ ਕੱਢਦੇ।
ਅੱਛਾ ਅੱਛਾ। ਤੇ ਕਿੰਨੀ ਕਿੰਨੀ ਕੀਮਤ ਦੇ ਨੇ ਇਹ?
ਕੀਮਤ ਦੀ ਕੋਈ ਨਹੀਂ ਹੁੰਦੀ ਘੋੜੇ ਦੀ, ਇਹਦਾ ਕੋਈ ਪਤਾ ਨਹੀਂ ਹੈ, ਅਣਮੁੱਲੀ ਸ਼ੈ, ਇਹਦਾ ਕੋਈ ਕੀਮਤ ਨਹੀਂ ਗੀ। ਕੁਛ ਵੀ ਆ ਹੋ ਸਕਦਾ, ਕਿਤੇ ਕੋਈ ਵੀ ਰੇਟ ਲੱਗ ਸਕਦਾ ਇਹਦਾ ਜੀ। ਆਪਣੇ ਮੁਕਤਸਰ ਮੰਡੀ ਤੇ ਇਕੱਤੀ ਲੱਖ ਰੁਪਏ ਦਾ ਆਫਰ ਆਇਆ ਸੀ ਆਪਾਂ ਨੂੰ ਇਹਦਾ ਜੀ।
ਜੀ।
ਅਸੀਂ ਉਹਨਾਂ ਨਾਲ ਗੱਲ ਵੀ ਕੀਤੀ ਵੀ ਤੁਹਾਨੂੰ ਕੀ ਇਹਦੇ ਵਿੱਚ ਵਧੀਆ ਲੱਗਿਆ। ਬਾਹਰ ਦੀ ਗੁਜਰਾਤ ਦੀ ਪਾਰਟੀ ਸੀਗੀ, ਉਹ ਆਂਹਦੇ ਅਸੀਂ ਤਾਂ ਇਹਦੇ ਫੁਲਕਾਰੀ ਆ। ਉਹ ਆਂਹਦੇ ਸਾਨੂੰ ਫੁਲਕਾਰੀ ਨਾਲ ਮੈਟਰ ਨਹੀਂ, ਇਹਦੀ ਹਾਈਟ, ਇਹਦੀ ਲੈਂਥ, ਇਹਦੀ ਜਿਹੜੀ ਗਰਦਨ ਦੀ ਕਟਿੰਗ ਆ, ਉਹ ਸਾਨੂੰ ਪਸੰਦ ਆਈ। ਹੁਣ ਆਪਾਂ ਨੂੰ ਤਾਂ ਉਹਦੇ ਜਾਨਵਰ ਦਾ ਪਤਾ ਹੀ ਹੈ, ਆਪਾਂ ਉਹਨਾਂ ਤੋਂ ਪੁੱਛਿਆ, ਸਵਾਲ ਕੀਤਾ ਜੀ ਵੀ ਤੁਹਾਨੂੰ ਕੀ ਲੱਗਦਾ, ਪਰ ਅਸੀਂ ਵੇਚਣਾ ਨਹੀਂ ਸੀ ਇਹ, ਕਿਸੇ ਮੁੱਲ ਤੇ ਵੀ ਨਹੀਂ ਵੇਚਣਾਗੇ।
ਹਾਂਜੀ ਹਾਂਜੀ।
ਇਹਦੇ ਚੰਗੇ ਬੱਚੇ ਆ ਰਹੇ ਆ, ਪੰਜ ਛੇ ਬੱਚੇ ਹਜੇ ਆਏ ਆ, ਹਜੇ ਨਵੀਂ ਉਮਰ ਦਾ ਬੱਚਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਹਦੇ ਬੱਚੇ ਆ ਜਾਣਗੇ ਮਾਰਕੀਟ ਦੇ ਵਿੱਚ ਜੀ।
ਨੇ ਪੂਰੇ ਪ੍ਰਬੰਧ ਕੀਤੇ ਹੋਏ ਆ, ਪੱਖੇ ਪੁੱਖੇ ਵੀ ਲਾਏ ਹੋਏ ਨੇ ਮੇਲੇ ਦੇ ਵਿੱਚ, ਪੂਰੇ ਚਾਹਾਂ ਬਣਾਈ ਜਾਂਦੇ ਨੇ ਤੇ ਨਾਲ ਨਾਲ ਹੀ ਆਪਣੀ ਖੁਰਾਕ ਦੇ ਨਾਲ ਘੋੜਿਆਂ ਦੀ ਜਿਹੜੀ ਖੁਰਾਕ ਆ ਦੇਖੋ ਉਹ ਵੀ ਸਮੇਂ ਸਿਰ ਦਿੱਤੀ ਜਾ ਰਹੀ ਹੈ। ਹਾਂਜੀ ਤੂਰ ਸਾਹਿਬ, ਤੁਹਾਡੇ ਧਰਤੀ ਦੇ ਉੱਪਰ ਪਹਿਲੀ ਵਾਰ ਮੇਲਾ ਲੱਗਣ ਜਾ ਰਿਹਾ ਘੋੜਿਆਂ ਦਾ, ਪਸ਼ੂਆਂ ਦਾ, ਪੰਛੀਆਂ ਦਾ, ਤਾਂ ਇਹਦੇ ਬਾਰੇ ਕੀ ਕਹੋਗੇ?
ਬਹੁਤ ਖੁਸ਼ੀ ਦੀ ਗੱਲ ਹੈ ਜੀ ਕਿ ਇੱਥੇ ਪਹਿਲਾ ਮੇਲਾ ਲੱਗਿਆ, ਜਿੱਥੇ ਕਿ ਪੰਜ ਸੌ ਤੋਂ ਉੱਪਰ ਘੋੜੀ ਆਈ ਹੈ। ਚੰਗੇ ਚੰਗੇ ਘੋੜੇ, ਕੁੱਤੇ, ਹਰ ਇੱਕ ਜਾਨਵਰ ਆਏ ਹੈ। ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ, ਕਿਉਂਕਿ ਜਿੱਥੇ ਘੋੜਿਆਂ ਦਾ ਮੇਲਾ ਲੱਗ ਗਿਆ ਤਾਂ ਸ਼ੌਕ ਹੋਰ ਵੱਧਦਾ, ਨਵੇਂ ਮੁੰਡੇ ਘੋੜੀਆਂ ਰੱਖਣਗੇ, ਇੱਧਰ ਜਾਣਗੇ। ਜਾਨਵਰਾਂ ਨਾਲ ਬਹੁਤ ਪਿਆਰ ਹੈ ਲੋਕਾਂ ਦਾ। ਕਿੰਨੇ ਲੋਕ ਇੱਥੇ ਅੱਜ ਦੇਖਣ ਆਏ ਹੈ, ਦਰਸ਼ਨ ਕਰਨ ਆਏ ਹੈ। ਜਿਹੜੇ ਘੋੜੇ ਹੈ, ਸਾਡੇ ਦਸ਼ਮੇਸ਼ ਪਿਤਾ ਜੀ ਨੇ, ਦਸਵੇਂ ਪਾਤਸ਼ਾਹ ਨੇ ਜੰਗਾਂ ਲੜੀਆਂ, ਰਾਜੇ ਮਹਾਰਾਜਿਆਂ ਨੇ ਪੁਰਾਣੇ ਸਮਿਆਂ ਦੇ ਵਿੱਚ ਬੱਗੀਆਂ ਰਥ ਹੁੰਦੇ ਸੀ, ਇਹਨਾਂ ਘੋੜਿਆਂ 'ਤੇ ਸਵਾਰੀਆਂ ਕਰਦੇ ਸੀ। ਇਹ ਬਹੁਤ ਹੀ ਭਾਗਾਂ ਵਾਲੀ ਤੇ ਕਰਮਾਂ ਵਾਲੀ ਚੀਜ਼ ਹੈ। ਦੂਜੀ ਗੱਲ ਰਹੀ ਕਬੂਤਰਾਂ ਦੀ, ਪੁਰਾਣੇ ਸਮੇਂ 'ਚ ਕਬੂਤਰਾਂ ਨਾਲ ਚਿੱਠੀਆਂ ਜਾਂਦੀਆਂ ਸੀ। ਕੁਛ ਲੋਕ ਕਬੂਤਰਾਂ ਨੂੰ ਮਾੜਾ ਕਹਿੰਦੇ ਨੇ।
ਕਬੂਤਰਾਂ ਨੂੰ ਉਹ ਮਾੜਾ ਕਹਿੰਦੇ ਨੇ ਜਿਹਤੋਂ ਫਕੀਰ ਮੁੱਠੀ ਨਾਲ ਦਾਣੇ ਪੈਂਦੇ ਨੇ। ਮਾੜੀ ਨੀਤ ਵਾਲੇ ਕਬੂਤਰਾਂ ਨੂੰ ਮਾੜਾ ਕਹਿੰਦੇ ਨੇ। ਕੁਛ ਕਹਿੰਦੇ ਇਹ ਗੁੜਕਦੇ ਤੇ ਗੂੰਜਦੇ ਰਹਿੰਦੇ ਨੇ। ਇਹ ਤਾਂ ਆਪਣੀ ਭਾਸ਼ਾ 'ਚ ਆਪਣੇ ਜੀਵਨ ਸਾਥੀ ਨੂੰ ਕੁਛ ਕਹਿੰਦੇ ਨੇ। ਕਬੂਤਰ ਮਾੜੇ ਨਹੀਂ, ਸਿਰਫ ਇਹ ਇੱਕ ਸ਼ੌਂਕ ਹੈ। ਠੀਕ ਹੈ ਵੀ ਇਹਨਾਂ ਦਾ ਸ਼ੌਂਕ ਹੈ ਜਿਹੜਾ, ਤੁਸੀਂ ਇਹਨਾਂ ਨੂੰ ਸਮੇਂ ਸਿਰ ਦਾਣਾ ਪਾਣੀ ਪਾਓ, ਇਹ ਨਹੀਂ ਵੀ ਸਾਰਾ ਦਿਨ ਇਹਨਾਂ ਦੇ ਮਗਰ ਪਏ ਰਹੋ, ਤਾਂ ਫਿਰ ਕਿਤੇ ਨਾ ਕਿਤੇ ਬੱਚੇ ਦੀ ਪੜ੍ਹਾਈ ਤੇ ਮਾੜਾ ਮੋਟਾ ਅਸਰ ਜ਼ਰੂਰ ਪੈਂਦਾ। ਪਰ ਨਾ ਕਬੂਤਰ ਮਾੜੇ ਹੈ, ਨਾ ਕੁੱਤੇ ਮਾੜੇ ਹੈ, ਨਾ ਘੋੜੇ ਮਾੜੇ ਹੈ। ਹਰ ਇੱਕ ਬੰਦੇ ਦੀ ਆਪੋ ਆਪਣੀ ਸੋਚ ਹੈ। ਸੋ ਇਹ ਬਹੁਤ ਵਧੀਆ ਸ਼ੌਂਕ ਹੈ ਜਾਨਵਰਾਂ ਦਾ। ਜਿਹੜਾ ਬੰਦਾ ਜਾਨਵਰਾਂ 'ਚ ਪੈ ਗਿਆ, ਉਹ ਨਸ਼ੇ ਪੱਤੇ ਤੋਂ ਵੀ ਬਚਿਆ ਰਹਿੰਦਾ, ਕਿਉਂਕਿ ਜਿਹੜਾ ਉਹਦਾ ਵਿਹਲਾ ਸਮਾਂ ਤੇ ਉਹ ਜਾਨਵਰਾਂ 'ਚ ਲਾਉਂਦਾ। ਧੰਨਵਾਦ ਤਲਵੰਡੀ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਇਹ ਸ਼ਲਾਘਾਯੋਗ ਕਦਮ ਪੱਟਿਆ। ਅੱਗੇ ਤੋਂ ਪੱਕੀ ਮੰਡੀ ਇਹ ਲੱਗੂਗੀ। ਬਹੁਤ ਹੀ ਵਧੀਆ ਜਿਹੜਾ ਹੈਗਾ ਇਹ ਸ਼ੌਂਕ ਹੈ ਘੋੜਿਆਂ ਦਾ, ਸਰਦਾਰੀ ਸ਼ੌਂਕ ਹੈ, ਰਾਜੇ ਮਹਾਰਾਜਿਆਂ ਦਾ ਸ਼ੌਂਕ ਹੈ। ਈਰ ਫਕੀਰਾਂ ਨੇ ਇਹਨਾਂ ਦੇ ਉੱਤੇ ਸਵਾਰੀਆਂ ਕਰੀਆਂ, ਜੰਗਾਂ ਲੜੀਆਂ ਨੇ। ਸੋ ਮੈਂ ਤਾਂ ਇਹੀ ਕਹੂੰਗਾ ਇਲਾਕੇ ਦੇ ਨੌਜਵਾਨਾਂ ਨੂੰ ਕਿ ਵੱਧ ਤੋਂ ਵੱਧ ਇਹ ਸ਼ੌਂਕ ਪਾਲਿਆ ਜਾਵੇ। ਜਿਹੜਾ ਕਿਸਾਨ ਖੇਤੀ ਕਰਦਾ, ਉਹਦਾ ਸਹਾਇਕ ਧੰਦਾ ਵੀ ਹੈ ਨਾਲ, ਜਿਵੇਂ ਘੋੜੇ, ਬੱਕਰੀਆਂ, ਕਬੂਤਰ, ਕੁੱਕੜ, ਹਰੇਕ ਜਾਨਵਰ ਅੱਜ ਸੇਲ ਹੁੰਦਾ ਤੇ ਦੋ ਪੈਸਿਆਂ ਦੀ ਕਮਾਈ ਵੀ ਹੈ ਤੇ ਸ਼ੌਂਕ ਵੀ ਹੈ। ਹਰ ਇੱਕ ਬੰਦੇ ਨੂੰ ਇਹ ਸ਼ੌਂਕ ਪਾਲਣਾ ਚਾਹੀਦਾ।
ਤੂਰ ਸਾਹਿਬ, ਤੁਹਾਨੂੰ ਕਿੰਨੀ ਖੁਸ਼ੀ ਹੈ ਕਿ ਅ, ਆਪਾਂ ਟੀਵੀ ਚੈਨਲਾਂ ਉੱਤੇ ਵੱਖ-ਵੱਖ ਚੈਨਲ ਦੇਖਦੇ ਹੁੰਦੇ ਸੀ ਅੱਗੇ, ਤਾਂ ਤੁਹਾਡੀ ਅ, ਖੁਦ ਨਗਰੀ ਦੇ ਵਿੱਚ ਹੀ ਇਹ ਤਲਵੰਡੀ ਸਾਬੋ ਦੇ ਵਿੱਚ ਇੱਥੇ ਮੇਲਾ ਲੱਗਿਆ ਹੈਗਾ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਜੋ ਕਿ ਸਾਡੇ ਤਲਵੰਡੀ ਸਾਬੋ ਦੇ ਵਿੱਚੋਂ ਕਿੱਡੀ ਦੂਰੋਂ ਚੱਲ ਕੇ ਸੰਗਤਾਂ ਆਈਆਂ ਨੇ, ਉਹਨਾਂ ਦੇ ਚਰਨ ਪਏ ਹੈ, ਘੋੜਿਆਂ ਦੇ ਚਰਨ ਪਏ ਹੈ। ਨਾਮੀ ਘੋੜੇ ਇੱਥੇ ਪਹੁੰਚੇ ਹੈ, ਨਾਮੀ ਵੱਡੇ ਵੱਡੇ ਜਿਹੜੇ ਘੋੜਿਆਂ ਦੇ ਪਾਲਕ ਹੈ ਉਹ ਪਹੁੰਚੇ ਨੇ। ਸਾਡੇ ਨਿੱਕੇ ਨਿੱਕੇ ਬੱਚੇ ਦਰਸ਼ਨ ਕਰਨ ਆਏ ਆ ਘੋੜਿਆਂ ਦੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਘੋੜੇ ਆ ਉਹ ਵੱਧ ਪਾਲਣਗੇ ਲੋਕ। ਨਿੱਕੇ ਨਿੱਕੇ ਬੱਚਿਆਂ ਦੇ ਵੀ ਬੱਚੇ ਆ ਜਿਹੜੇ, ਉਹਨਾਂ ਨੂੰ ਵੀ ਸ਼ੌਂਕ ਜਾਗੂਗਾ। ਤੇ ਜਿਹੜੇ ਪਿੰਡਾਂ 'ਚ ਨਹੀਂ ਵੀ ਘੋੜੇ, ਹੌਲੀ ਹੌਲੀ ਸਮੇਂ ਦੇ ਵਿੱਚ, ਕਿਉਂਕਿ ਜਿਹੜਾ ਪੁਰਾਣਾ ਵਿਰਸਾ ਇਹ ਇਹ ਹੋਰ ਵੀ ਅੱਗੇ ਜਾਊਗਾ। ਨੌਜਵਾਨ ਵੀਰਾਂ ਨੂੰ ਤਾਂ ਮੈਂ ਇਹੀ ਬੇਨਤੀ ਕਰੂੰਗਾ, ਜਿਹੜੇ ਕਿਸਾਨ ਵੀਰ ਹੈ, ਕਿਸਾਨੀ ਦੇ ਨਾਲ ਇੱਕ ਸਹਾਇਕ ਧੰਦਾ ਇਹ, ਜ਼ਰੂਰ ਘੋੜੇ ਪਾਲਣੇ ਚਾਹੀਦੇ ਆ, ਕਿਉਂਕਿ ਸਿਆਣੇ ਕਹਿੰਦੇ ਆ ਵੀ ਜਿੱਥੋਂ ਦੀ ਘੋੜਾ ਕੱਢ ਕੇ ਲੈ ਜੂ ਤੁਹਾਨੂੰ ਲੜਾਈ ਦੇ ਵਿੱਚ, ਗੋਲੀ ਦੇ ਵਿੱਚ ਦੁਸ਼ਮਣ ਦੇ, ਉੱਥੋਂ ਦੀ ਕੋਈ ਹੋਰ ਕਾਰ ਜੀਪ ਨਹੀਂ ਜਾਂਦੀ। ਘੋੜਾ ਇੱਕ ਵੱਖਰਾ ਸ਼ੌਂਕ ਹੈ, ਸਰਦਾਰੀ ਸ਼ੌਂਕ ਹੈ, ਵਧੀਆ ਸ਼ੌਂਕ ਹੈ। ਇਹ ਜ਼ਰੂਰ ਸ਼ੌਂਕ ਪਾਲਣਾ ਚਾਹੀਦਾ, ਵੱਧ ਤੋਂ ਵੱਧ ਘੋੜੇ ਰੱਖਣੇ ਚਾਹੀਦੇ।
ਹਾਂਜੀ, ਇਹ ਦੌੜਾਂ ਕਦੋਂ ਕਰਵਾ ਰਹੇ ਹੋ, ਕਿਹੜੀ ਜਗ੍ਹਾ ਤੇ ਕਰਾ ਰਹੇ ਹੋ?
ਬਾਈ ਜੀ, ਮਤਲਬ ਜਿਹੜੀਆਂ ਤੀਹ ਤੇ ਇਕੱਤੀ ਦੀਆਂ ਅਸੀਂ ਕੰਪੀਟੀਸ਼ਨ ਰੱਖਿਆ, ਉਹ ਤੀਹ ਦਾ ਤਾਂ ਮਤਲਬ ਲਗਭਗ ਤੈਅ ਹੈ ਵੀ ਅਸੀਂ ਇੱਥੇ ਹੀ ਜਿਹੜੇ ਜਗ੍ਹਾ 'ਚ ਆਪਾਂ ਤੁਰੇ ਫਿਰਦੇ ਹਾਂ, ਇਹ ਸਾਡੇ ਲਈ ਹੈ। ਬਾਕੀ ਕੋਚ ਸਾਹਿਬ ਅੱਜ ਸ਼ਾਮ ਨੂੰ ਆ ਜਾਣਗੇ, ਉਹ ਫਾਈਨਲ ਕਰ ਦੇਣਗੇ। ਜਿਹੜਾ ਇਕੱਤੀ ਦੀ ਆਪਣੀ ਗਰਾਊਂਡ ਤਿਆਰ ਕੀਤਾ ਗਿਆ, ਉਹ ਜਿਹੜੀ ਆਪਣੀ ਗੁਰੂਸਰ ਰੋਡ ਦੇ ਉੱਤੇ ਕਲੋਨੀ ਕੱਟੀ ਗਈ ਹੈ ਯੂਨੀਵਰਸਿਟੀ ਦੇ ਆਪੋਜੀਟ, ਉਸ ਕਲੋਨੀ ਦੇ ਵਿੱਚ ਅਸੀਂ ਸੱਤ ਕਿੱਲੇ ਵਾਹਣ ਸਾਫ਼ ਕੀਤਾ। ਉੱਥੇ ਇਕੱਤੀ ਤਰੀਕ ਨੂੰ ਅਸੀਂ ਸਾਰੀ ਸੰਗਤ ਨੂੰ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਉਸ ਇਕੱਤੀ ਤਰੀਕ ਨੂੰ ਗੁਰੂਸਰ ਰੋਡ ਨੀਅਰ ਕਲੋਨੀ ਦੇ ਨਾਲ, ਜਿਹੜੀ ਪੁਰਾਣੀ ਕਲੋਨੀ ਆ ਆਪਣੀ, ਉਹਦੇ ਉਹਦੇ ਨਾਲ ਜਿਹੜੀ ਨਵੀਂ ਕਲੋਨੀ ਹੁਣ ਸਹਿਜ ਕਾਕਾ ਜੀ ਨੇ ਕੱਟੀ ਹੈ, ਉਸ ਕਲੋਨੀ ਦੇ ਵਿੱਚ ਸੱਤ ਕਿੱਲੇ ਜਗ੍ਹਾ ਆਪਾਂ ਸਾਫ਼ ਕੀਤੀ ਹੈ, ਉੱਥੇ ਪਹੁੰਚਣ।
ਇੱਕ ਜੀ ਪਹਿਲੀ ਵਾਰ ਕੀ ਮੇਲਾ ਲੱਗਿਆ ਹੈਗਾ, ਤਾਂ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਨਹੀਂ ਕਿ ਕਮੀਆਂ ਪ੍ਰਬੰਧ ਰਹੇ, ਪ੍ਰਬੰਧਾਂ ਵਿੱਚ ਕਮੀਆਂ ਰਹੀਆਂ?
ਇਹ ਬਾਈ ਜੀ ਅਸੀਂ ਨਵੇਂ ਨਵਾਂ ਕੰਮ ਸਟਾਰਟ ਕੀਤਾ ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਸਾਡੇ ਘੋੜੀ ਪਾਲਕ ਵੀਰ ਆ ਉਹਨਾਂ ਤੋਂ ਮਾਫੀ ਵੀ ਚਾਹੁੰਦੇ ਹਾਂ ਵੀ ਜੇ ਸਾਥੋਂ ਕੋਈ ਕਮੀਆਂ ਰਹਿ ਗਈਆਂ ਤਾਂ ਉਹ ਜੋ ਅਸੀਂ ਅਗਲੇ ਸਾਲ ਪਲਾਨ ਕਰਾਂਗੇ ਉਹਦੇ ਵਿੱਚ ਅਸੀਂ ਪੂਰਾ ਇਹਨਾਂ ਨੂੰ ਵੱਧ ਤੋਂ ਵੱਧ ਜੋ ਇੱਥੋਂ ਹੁਣ ਕਮੀਆਂ ਰਹੀਆਂ ਉਹ ਉਹਨਾਂ ਨੂੰ ਉਹ ਕਮੀਆਂ ਉਸ ਮੇਲੇ ਦੇ ਵਿੱਚ ਨਿਵੇਸ਼ ਦੇ ਵਿੱਚ ਨਹੀਂ ਆਉਣ ਦੇਵਾਂਗੇ ਜੀ। ਧੰਨਵਾਦ ਜੀ।